ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਗੁਰੂ ਨਗਰੀ ਦੇ ਵਿੱਚ ਮੌਜੂਦ ਹਾਂ, ਜਿਸ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ ਹੈ। ਪਰ ਸਮਾਰਟ ਸਿਟੀ ਦੇ ਜੋ ਮੌਜੂਦਾ ਹਾਲਾਤ ਨੇ, ਇੱਕ ਵਾਰ ਤੁਹਾਨੂੰ ਉਹ ਦਿਖਾਵਾਂਗੇ। ਅੰਮ੍ਰਿਤਸਰ ਦੀ ਰਾਮਬਾਗ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹਾਂ। ਇਹ ਮੌਜੂਦਾ ਹਾਲਾਤ ਗੁਰੂ ਨਗਰੀ ਦੇ ਤੁਸੀਂ ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਸੀਵਰੇਜ ਦਾ ਪਾਣੀ ਜਿਹੜਾ ਆ ਇੱਥੇ ਖੜਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਜੇਕਰ ਮੈਂ ਗੱਲ ਕਰਾਂ ਤਾਂ ਜੇਕਰ ਕਿਸੇ ਵਿਭਾਗ ਤੋਂ ਕੋਈ ਕਰਮਚਾਰੀ ਆਉਂਦਾ ਤਾਂ ਉਹ ਵੱਡੇ ਵੱਡੇ ਚਲਾਨ ਦੀਆਂ ਪਰਚੀਆਂ ਹੱਥ ਦੇ ਵਿੱਚ ਕੱਟ ਕੇ ਜ਼ਰੂਰ ਦੇ ਦਿੰਦੇ ਨੇ ਕਿ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਕੂਲਰ ਦੇ ਵਿੱਚ ਪਾਣੀ ਖੜਾ। ਪਰ ਸਵਾਲ ਇਹ ਹੈ ਕਿ ਉਹਨਾਂ ਨੂੰ ਇਹ ਸੜਕਾਂ ਦੇ ਉੱਪਰ ਪਾਣੀ ਖੜਾ ਕਿਉਂ ਨਹੀਂ ਨਜ਼ਰ ਆਉਂਦਾ? ਜਦੋਂ ਵੀ ਬਰਸਾਤਾਂ ਹੋਣ, ਖਾਸ ਕਰਕੇ ਵੱਡੇ ਪੱਧਰ ਤੇ ਪਾਣੀ ਦੇ ਜਿਹੜੇ ਢੇਰ ਨੇ ਉਹ ਦੇਖਣ ਨੂੰ ਮਿਲਦੇ ਆ, ਜਿਸ ਦੇ ਉੱਪਰ ਮੱਛਰ ਦੇ ਢੇਰ ਵੀ ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਇਸ ਜਗ੍ਹਾ ਤੇ ਕਈ ਬਿਮਾਰੀਆਂ ਤਿਆਰ ਕਰ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਚਿਕਨਗੁਨੀਆ ਵਰਗੀਆਂ ਜਾਂ ਡੇਂਗੂ ਵਰਗੀਆਂ ਬਿਮਾਰੀਆਂ ਤੋਂ ਆਪਣੇ ਅੰਮ੍ਰਿਤਸਰ ਵਾਸੀਆਂ ਨੇ ਕਾਫੀ ਲੜਾਈ ਲੜੀ ਹੈ, ਕਈ ਲੋਕ ਇਸ ਦੇ ਵਿੱਚ ਜਾਨਾਂ ਵੀ ਗਵਾ ਚੁੱਕੇ ਨੇ, ਪਰ ਪ੍ਰਸ਼ਾਸਨ ਦੀ ਢਿੱਲ ਹਜੇ ਤੱਕ ਨਜ਼ਰ ਆ ਰਹੀ ਹੈ। ਦੁਕਾਨ ਤੁਸੀਂ ਦੇਖ ਸਕਦੇ ਹੋ, ਜਾਣ ਲਈ ਇਹਨਾਂ ਨੇ ਆਪਣੇ ਰਸਤੇ ਬਣਾਏ ਨੇ। ਇਹਨਾਂ ਨੂੰ ਕਾਰੋਬਾਰ ਆਪਣਾ ਵਪਾਰ ਕਰਦਿਆਂ ਵੀ ਕਈ ਮੁਸ਼ਕਲਾਂ ਆਉਂਦੀਆਂ ਹੋਣਗੀਆਂ। ਆਪਾਂ ਗੱਲਬਾਤ ਜ਼ਰੂਰ ਕਰਾਂਗੇ ਕਿ ਕਦੋਂ ਤੋਂ ਇਹ ਮੁਸ਼ਕਲਾਂ ਆ ਰਹੀਆਂ ਨੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸੱਚ, ਮੇਰਾ ਨਾਮ ਅਨਿਲ ਕੁਮਾਰ ਹੈ ਜੀ।
ਕਿੰਨੀ ਦੇਰ ਹੋ ਗਈ ਇਹ ਮੁਸ਼ਕਲਾਂ ਆ ਰਹੀਆਂ ਨੇ?
ਇਹ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ ਇਸ ਮੁਸ਼ਕਿਲ ਆਉਂਦੇ ਨੂੰ। ਬਹੁਤ ਬੁਰਾ ਹਾਲ ਹੈ ਸਾਡਾ। ਅਸੀਂ ਗਫਲਤ ਦੇ ਵਿੱਚ, ਨਰਕ ਦੇ ਵਿੱਚ ਜੀ ਆਪਣਾ ਦੁਕਾਨਦਾਰੀ ਕਰਨ ਨੂੰ ਜੀਣ ਨੂੰ ਮਜਬੂਰ ਹੋਏ ਹਾਂ ਤੇ ਆਪਾਂ ਪ੍ਰਸ਼ਾਸਨ ਨੂੰ ਲੱਖ ਲੱਖ ਕੋਸਦੇ ਹਾਂ ਕਿ ਕਿ ਪ੍ਰਸ਼ਾਸਨ ਜਿਹੜਾ ਕਿ ਹੱਥ ਤੇ ਹੱਥ ਧਰ ਕੇ ਬੈਠਾ ਹੈ, ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਇਹਨੂੰ ਜਗਾਉਣ ਵਾਸਤੇ ਕੀ ਕਰਨਾ ਚਾਹੀਦਾ? ਮੈਂ ਪ੍ਰਸ਼ਾਸਨ ਕੋਲ ਜਾਣਨਾ ਚਾਹੁੰਦਾ ਕਿ ਇਹਨਾਂ ਨੂੰ ਕਿਵੇਂ ਜਗਾਇਆ ਜਾ ਸਕਦਾ ਇਹਨਾਂ ਨੂੰ।
ਸਵਾਲ ਇਹ ਹੈ, ਦੁਕਾਨ ਹੈ ਤੁਸੀਂ ਇੱਥੇ ਖੋਲ੍ਹੀ ਹੈ, ਟੈਕਸ ਵੀ ਦਿੰਦੇ ਹੋਵੋਗੇ, ਸਾਲ ਦੇ ਜੋ ਟੈਕਸ ਨੇ, ਵਪਾਰੀ ਨੇ ਆਪਣਾ ਕੰਮ ਕਰਨਾ ਆ, ਤਾਂ ਟੈਕਸ ਇਸ ਚੀਜ਼ਾਂ ਤੇ ਦਿੰਦੇ ਹੋ ਕਿ ਸਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ?
ਦੇਖੋ, ਅਸੀਂ property tax, G S T tax, income tax return ਸਭ ਕੁਛ ਅਸੀਂ ਇੱਕ ਜ਼ਿੰਮੇਦਾਰ ਨਾਗਰਿਕ ਹੋਣ ਦੇ ਨਾਤੇ ਅਸੀਂ ਭਰਦੇ ਹਾਂ, ਕਰਦੇ ਹਾਂ। ਜੋ ਸਾਡਾ ਬਣਦਾ ਆਪਾਂ ਦਿੰਦੇ ਹਾਂ, ਆਪਾਂ ਕੋਈ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਦੇ। ਲੇਕਿਨ ਸੁਵਿਧਾਵਾਂ ਦੇ ਨਾਂ ਦੇ ਉੱਤੇ ਸਾਨੂੰ ਇੰਨੀ ਕੁ ਮੁਸ਼ਕਲ ਆ ਰਹੀ ਹੈ ਕਿ ਬਿਲਕੁਲ ਜ਼ੀਰੋ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਪ੍ਰਸ਼ਾਸਨ ਵੱਲੋਂ। ਆ ਪਿਛਲੇ ਇੱਕ ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਸੀਵਰੇਜ ਦਾ ਗੰਦਾ ਪਾਣੀ, ਜਿਹੜਾ ਕਿ ਸਾਰੀ ਦਿਹਾੜੀ ਜਿਸ ਦੀ ਜਿਸ ਦੀ ਇੰਨੀ ਗੰਦੀ ਜ਼ਿਆਦਾ ਬਦਬੂ ਆ ਰਹੀ ਹੈ ਕਿ ਜਿਸ ਵਿੱਚ ਆਪਾਂ ਜੀਣ ਨੂੰ ਤੇ ਦੁਕਾਨਦਾਰੀ ਕਰਨ ਨੂੰ ਮਜਬੂਰ ਹਾਂ। ਸਾਡੀ ਦੁਕਾਨਦਾਰੀ ਦੀ ਵੀ ਅੱਧੀ ਰਹਿ ਗਈ ਹੈ, ਸਾਡੀ ਸੇਲ ਨੂੰ ਵੀ ਬਹੁਤ ਜ਼ਿਆਦਾ ਫਰਕ ਪਿਆ। ਗਾਹਕ ਛੱਪੜ ਲੱਗਾ ਵੇਖ ਕੇ ਨਹੀਂ ਆਉਂਦਾ, ਅੱਗੇ ਚਲਾ ਜਾਂਦਾ ਹੈ, ਅੱਗੇ ਦੁਕਾਨਾਂ ਚਲਾ ਜਾਂਦਾ ਹੈ। ਸਾਡਾ ਕੰਮ ਦਾ ਵੀ ਨੁਕਸਾਨ ਹੋ ਰਿਹਾ, ਸਾਡੀ ਸਿਹਤ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਅਸੀਂ ਇੰਨੇ ਕੁ ਪਰੇਸ਼ਾਨ ਹਾਂ। ਇੰਨੀ ਕੁ ਵਾਰੀ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਸਾਡੀ ਸਮੱਸਿਆ ਹੱਲ ਕਰਨ ਲਈ, ਨਹੀਂ ਕਰਾਇਆ ਗਿਆ। ਕਈ ਇੱਕ ਇੱਕ ਦੋ ਵਾਰ ਤੇ ਆਪਾਂ ਧਰਨਾ ਵੀ ਦੇ ਚੁੱਕੇ ਹਾਂ, ਲੇਕਿਨ ਉਸ ਦਾ ਵੀ ਸਾਨੂੰ ਕੋਈ ਅਜੇ ਤੱਕ ਕੋਈ ਮਕੂਲ।
ਪਰ ਸਵਾਲ ਸਵਾਲ ਇਹ ਹੈਗਾ, ਇਸ ਤੋਂ ਪਹਿਲਾਂ ਅੰਮ੍ਰਿਤਸਰ ਵਾਸੀ ਚਿਕਨਗੁਨੀਆ ਵਰਗੀਆਂ ਬਿਮਾਰੀਆਂ ਜਾਂ ਡੇਂਗੂ ਮਲੇਰੀਆ ਵਰਗੀਆਂ ਬਿਮਾਰੀਆਂ ਨਾਲ ਲੜ ਚੁੱਕੇ ਆ।
ਹੱਲ ਉਸ ਦਾ ਨਹੀਂ ਨਿਕਲਿਆ। ਚਿਕਨਗੁਨੀਆ ਬਿਮਾਰੀ ਅਜਿਹੀ ਹੈ ਕਿ ਹੱਡ ਪੈਰ ਖਾ ਜਾਂਦੀ ਹੈ, ਪਰ ਅਜਿਹੀਆਂ ਹਾਲਾਤ ਪ੍ਰਸ਼ਾਸਨ ਇਸ ਜਗ੍ਹਾ ਤੇ ਆਪ ਜਿਹੜੀਆਂ ਬਿਮਾਰੀਆਂ ਖੜੀਆਂ ਕਰ ਰਿਹਾ।
ਇਹ ਮੈਂ ਇਹੋ ਪ੍ਰਸ਼ਾਸਨ ਤੋਂ ਜਾਣਨਾ ਚਾਹਾਂਗਾ ਕਿ ਜਿਸ ਜਿਸ ਤਰ੍ਹਾਂ ਕਿ ਪ੍ਰਸ਼ਾਸਨ ਦਾਅਵੇ ਕਰਦਾ ਹੈ ਕਿ ਆਪਾਂ ਚਿਕਨਗੁਨੀਆ ਨਾਲ ਜਾਂ ਡੇਂਗੂ ਨਾਲ ਲੜਨ ਬਾਰੇ ਪੂਰੀ ਤਿਆਰੀ ਕਰ ਚੁੱਕੇ ਹਾਂ, ਕੀਤੀ ਹੋਈ ਹੈ, ਤੇ ਇਹ ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਇਹ ਤਿਆਰੀ ਕੀਤੀ ਜੇ, ਇਹ ਤੇ ਤੁਸੀਂ ਆਪ ਚਿਕਨਗੁਨੀਆ ਨੂੰ ਸੱਦ ਰਹੇ ਹੋ, ਉਹਨਾਂ ਨੂੰ ਸੱਦਾ ਦੇ ਰਹੇ ਹੋ ਕਿ ਤੁਸੀਂ ਆਓ ਕਿ ਚਿਕਨਗੁਨੀਆ ਵਧੇ ਤੇ ਆਪਣਾ ਲੋਕਾਂ ਦਾ ਨੁਕਸਾਨ ਹੋਵੇ। ਇਹਦੇ ਸਰ
ਪਰ ਜੇਕਰ ਘਰੇ ਵਿਭਾਗ ਵੱਲੋਂ, ਕਿਸੇ ਵੀ ਵਿਭਾਗ ਵੱਲੋਂ ਆਉਂਦੇ ਆ ਜਾਂ ਨਗਰ ਨਿਗਮ ਵਿਭਾਗ ਵੱਲੋਂ ਆਉਂਦੇ ਆ, ਕੂਲਰਾਂ ਦੇ ਵਿੱਚ ਜੇਕਰ ਪਾਣੀ ਖੜਾ ਹੋਵੇ ਤਾਂ ਉਹਦੇ ਵੱਡੇ ਵੱਡੇ ਚਲਾਨ ਕੱਟ ਜਾਂਦੇ ਆ, ਤੇ ਇਹ ਪਾਣੀ ਖੜਾ ਕਿਉਂ ਨਹੀਂ ਵਿਖਦਾ ਉਹਨਾਂ ਨੂੰ?
ਇਹ ਮੈਂ ਵੀ ਇਸ ਉਹਨਾਂ ਉਹਨਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਨੂੰ ਇਹੀਓ ਉਹਨਾਂ ਕੋਲ ਜਾਣਨਾ ਚਾਹਾਂਗਾ ਜਾਂ ਦੱਸਣਾ ਚਾਹਾਂਗਾ ਕਿ ਇਹ ਪਾਣੀ ਇਸ ਵਾਰੀ ਇਹਨਾਂ ਦੀਆਂ ਅੱਖਾਂ ਮੁੰਦੀਆਂ ਕਿਉਂ ਜਾਂਦੀਆਂ ਨੇ? ਲੋਕਾਂ ਦੇ ਘਰਾਂ 'ਚ ਕਿਤੇ ਗਮਲੇ 'ਚ ਹੀ ਪਾਣੀ ਥੋੜ੍ਹਾ ਜਿਹਾ ਰਹਿ ਜਾਵੇ ਤਾਂ ਉਹਦਾ ਵੀ ਚਲਾਨ ਕੱਟਣ ਤੇ ਜਿਹੜੇ ਤਿਆਰ ਹੋ ਜਾਂਦੇ ਨੇ। ਇੱਥੇ ਪਿਛਲੇ ਇੱਕ ਮਹੀਨੇ ਤੋਂ ਜਿੱਥੇ ਸੀਵਰੇਜ ਦਾ ਗੰਦਾ ਪਾਣੀ ਖੜਾ ਹੋਇਆ, ਇਸ ਇਸ ਇਹ ਉਹਨਾਂ ਨੂੰ ਕਿਉਂ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ?
ਬਿਲਕੁਲ, ਧੰਨਵਾਦ ਭਾਜੀ। ਸੋ ਬਿਲਕੁਲ ਕਈ ਵਪਾਰ ਕਰਨ ਦੇ ਵਿੱਚ ਮੁਸ਼ਕਲਾਂ ਜ਼ਰੂਰ ਆ ਰਹੀਆਂ ਨੇ। ਹੋਰ ਵੀ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹ ਮੁੱਦਾ ਸਿਰਫ ਇੱਕ ਦੁਕਾਨ ਦਾ ਨਹੀਂ ਹੈ, ਇਹ ਪੂਰੀ ਰਾਮਬਾਗ ਮੰਡੀ ਦਾ ਵਾ। ਤੇ ਜੇਕਰ ਇੱਥੋਂ ਮੈਂ ਗੱਲ ਕਰਾਂ ਕਿ ਦੁਕਾਨ ਤੇ ਕਿਸੇ ਨੇ ਗਾਹਕ ਨੇ ਆਉਣਾ ਹੋਵੇ ਤਾਂ ਇਹ ਰਸਤਾ ਇਹਨਾਂ ਨੇ ਬਣਾਇਆ ਵਾ, ਜਿਸ ਰਸਤੇ ਰਾਹੀਂ ਦੁਕਾਨ ਤੇ ਜਾਣਾ ਪੈਂਦਾ। ਪਰ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਕਈ ਵਾਰ ਜਿਹੜਾ ਕਸਟਮਰ ਆ ਉਹ ਇਹ ਪਾਣੀ ਦੇ ਢੇਰ ਲੱਗੇ ਵੇਖ ਕੇ ਮੁੜ ਜਾਂਦਾ ਆ। ਪਰ ਬੜੀ ਸ਼ਰਮਿੰਦਗੀ ਗੱਲ ਵਾਲੀ ਗੱਲ ਹੈ ਕਿ ਗੁਰੂ ਨਗਰੀ ਦੇ ਹਾਲਾਤ ਜੋ ਬਣੇ ਹੋਏ ਨਜ਼ਰ ਆ ਰਹੇ ਨੇ। ਹੋਰ ਆਪਾਂ ਗੱਲਬਾਤ ਜਿਹੜੀ ਆ ਉਹ ਜਾਰੀ ਰੱਖਾਂਗੇ। ਕਈ ਜੇਕਰ ਗੰਦਾ ਪਾਣੀ ਦੁਕਾਨ ਦੇ ਅੰਦਰ ਜਾਂਦਾ ਵਾ ਤੇ ਅੰਦਰ ਵੀ ਕਈ ਬਿਮਾਰੀਆਂ ਬਣਦੀਆਂ ਹੋਣਗੀਆਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ, ਸੁਨੀਲ ਕੁਮਾਰ ਜੀ।
ਕਿੰਨੀ ਦੇਰ ਹੋ ਗਈ ਇਹ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ?
ਇਹ ਮਹੀਨਾ ਡੇਢ ਮਹੀਨਾ ਹੀ ਹੋ ਗਿਆ ਜੀ, ਬਹੁਤ ਤੰਗ ਜੇ ਦੁਨੀਆ।
ਹੂੰ
ਅਸੀਂ ਬਈ ਕਈ ਵਾਰੀ ਕੰਪਲੇਂਟਾਂ ਕੀਤੀਆਂ ਤੇ ਧਰਨੇ ਵੀ ਲਾਏ, ਪਰ ਗੱਲ ਬਣਦੀ ਨਹੀਂ ਪਈ ਸਰ।
ਜੇਕਰ ਮੈਂ ਪੋਰਸ਼ ਇਲਾਕਿਆਂ ਵੱਲ ਜਾਵਾਂ, ਰਣਜੀਤ ਐਵਨਿਊ, ਲਾਰੈਂਸ ਰੋਡ, ਕੀ ਗੱਲ ਉਹ ਉਹ ਜ਼ਿਆਦਾ ਟੈਕਸ ਪੇ ਕਰਦੇ, ਤੁਸੀਂ ਨਹੀਂ ਕਰਦੇ?
ਹਾਂਜੀ ਹਾਂਜੀ। ਮਹਾਰਾਜ, ਅਸੀਂ ਹਰ ਤਰ੍ਹਾਂ ਦਾ ਟੈਕਸ ਪੇ ਕਰਨੇ ਆ। ਇੰਨੀ ਵੱਡੀ ਸਾਡੀ ਮਾਰਕੀਟ ਹੈਗੀ ਆ, ਘੱਟੋ ਘੱਟ ਪੰਦਰਾਂ ਵੀਹ ਹੋਲਸੇਲ ਦੁਕਾਨਾਂ, ਸਾਰੇ ਟੈਕਸ, ਹਰ ਤਰ੍ਹਾਂ ਦਾ ਟੈਕਸ ਪੇ ਕਰਦੇ ਨੇ।
ਹੂੰ ਬਿਲਕੁਲ। ਵਪਾਰ 'ਚ ਕੀ ਮੁਸ਼ਕਲ ਆ ਰਹੀ ਹੈ? ਗਾਹਕ ਤੇ ਕਿੰਨਾ ਕੁ ਪ੍ਰਭਾਵ ਪੈਂਦਾ?
ਗਾਹਕ ਆ ਹੀ ਨਹੀਂ ਰਿਹਾ ਸਰ। ਉਹ ਵੇਖੋ ਕੀ ਹਾਲ ਹੈ, ਗਾਹਕ ਛੱਪੜ ਚੱਪ ਕੇ ਕੌਣ ਆਉਂਦਾ ਜੇ?
ਹੂੰ
ਥੋੜ੍ਹਾ ਬਾਜ਼ਾਰ ਹੈਗਾ, ਕੋਈ ਆ ਹੀ ਨਹੀਂ ਰਿਹਾ। ਨਿਰਾ ਬਿਮਾਰੀ ਦਾ ਘਰ ਹੈ। ਅਸੀਂ ਕਈ ਵਾਰੀ ਕੰਪਲੇਂਟਾਂ ਵੀ ਕੀਤੀਆਂ।
ਐਮਐਲਏ ਕੌਣ ਹੈ ਇਸ ਹਲਕੇ ਦੇ?
ਇਸ ਜੀਵਨ ਜੋਤ ਕੌਰ ਮੈਡਮ ਹੋ ਜਾਏਗਾ।
ਵਧੀਆ ਇਹ ਸਾਰ ਲੈਣ ਕਦੀ ਪੁੱਛਿਆ ਕੀ ਹਾਲਾਤ ਨੇ ਇਸ?
ਨਹੀਂ, ਇੱਕ ਨਹੀਂ ਨਹੀਂ, ਇੱਕ ਵਾਰੀ ਵੀ ਨਹੀਂ ਆਏ ਉਹ।
ਐਮਸੀ ਦੀਆਂ ਚੋਣਾਂ ਦੀ ਤੇ ਗੱਲ ਕਰੀ, ਉਹਨੂੰ ਤਾਂ ਹੁਣ ਢਾਈ ਸਾਲ ਤੋਂ ਉੱਪਰ ਬੀਤ ਗਈ ਹੈ, ਚੋਣਾਂ ਦੀ ਇਤਿਹਾਸ ਖਤਮ ਹੋ ਗਈ ਹੁਣ।
ਜੀ ਜੀ।
ਐਮਐਲਏ ਤੱਕ ਜੇਕਰ ਗੱਲ ਪਹੁੰਚਾਉਣੀ ਹੋਵੇ, ਕਦੀ ਗਈ ਉਹ, ਮੁਲਾਕਾਤ ਕੀਤੀ, ਕੰਪਲੇਂਟ ਕਰਨ ਦੀ ਕੋਸ਼ਿਸ਼ ਕੀਤੀ ਹੈ?
ਸਰ, ਇੱਥੋਂ ਦੇ ਪ੍ਰਧਾਨ ਰਾਜੂ ਜੀ ਹੈਗੇ ਆ, ਉਹਨਾਂ ਨਾਲ ਉਹਨਾਂ ਨਾਲ ਗਏ ਸੀ, ਪਰ ਆਸ਼ਵਾਸਨ ਨਹੀਂ ਮਿਲਿਆ, ਕੰਮ ਹੋਇਆ ਨਹੀਂ ਕੋਈ ਵੀ।
ਕੀ ਆਸ ਕਰਦੇ ਹੋ ਸਰਕਾਰ ਤੋਂ? ਬਦਲੇ ਬਦਲਾਵ ਦੀ ਸਰਕਾਰ ਆ।
ਸਰਕਾਰ ਤੋਂ ਇਹੀ ਕਰਨੇ ਆ ਕਿ ਕੰਮ ਜਿਹੜਾ ਹੈਗਾ ਇਹਨੂੰ ਮੁਕਾਵੇ। ਇਹ ਬਦਲਾਅ ਨਹੀਂ ਚਾਹੁੰਦੇ, ਇਹ ਕਹਿੰਦੇ ਆਪਣੇ ਆਪ ਨੂੰ ਬਦਲਾਅ ਕਰਨ, ਜਿਹੜੇ ਕੰਮ ਕਰਨ ਵਾਲੇ ਫਟਾਫਟ ਕਰਕੇ ਲੋਕਾਂ ਦੇ ਜੋ ਸੁਰੱਖਿਆ ਹੁੰਦੀ ਹੈ।
ਹੂੰ
ਇਸ ਤਰ੍ਹਾਂ ਨਿਰਾ ਬਿਮਾਰੀ ਦਾ ਘਰ ਹੈਗਾ ਇਸ ਟਾਈਮ ਵਾਲਾ।
ਪਰ ਉਹ ਤੇ ਅਜੇ ਵੀ ਇੱਕੋ ਗੱਲ ਤੇ ਬੈਠੇ ਆ ਜੀ, ਹਜੇ ਤੇ ਸਾਨੂੰ ਦੋ ਢਾਈ ਸਾਲ ਪਏ ਪਏ ਆ, ਹਜੇ ਬੜਾ ਕੁਝ ਕਰ ਦਾਂਗੇ ਆਪਾਂ।
ਸਰ, ਫਿਰ ਜੋ ਦੋ ਢਾਈ ਸਾਲ ਬਾਅਦ ਰਿਜ਼ਲਟ ਫਿਰ ਨੈਗੇਟਿਵ ਹੀ ਆਏਗਾ, ਜੋ ਡਿੱਗਦੇ ਰਹਿਣਗੇ ਤੇ ਜੋ ਕੁਛ ਕਰਨਗੇ ਫਿਰ ਉਹੀ ਅੱਗੇ ਆਏਗਾ।
ਆਉਣ ਵਾਲੇ ਹਰ ਟਾਈਮ 'ਚ ਦੇਣਗੇ ਮੌਕਾ ਲੋਕ। ਬਿਲਕੁਲ। ਪਰ ਕੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋ ਇਸ ਨੂੰ ਲੈ ਕੇ?
ਅਸੀਂ ਕਰਨੇ ਆ ਸੋ ਫਟਾਫਟ ਕਾਰਵਾਈ ਹੋਵੇ ਜਲਦੀ ਤੋਂ ਜਲਦੀ। ਛੋਟਾ ਬੱਚਾ, ਬੁੱਢਾ, ਹਰ ਕੋਈ ਤੰਗ ਹੈਗਾ।
ਬਿਲਕੁਲ।
ਨਹੀਂ ਤਾਂ ਬਿਮਾਰੀ ਦਾ ਕੰਮ ਹੈਗਾ ਲਾ। ਦੋ ਮਹੀਨੇ ਹੋ ਗਏ, ਬਿਮਾਰੀਆਂ ਨੋਤਾ ਦੇਣ ਵਾਲੀ ਗੱਲ ਹੈਗੀ ਹੈ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਇਹ।
ਸੋ ਹੂੰ ਇਸ ਤੋਂ ਪਹਿਲਾਂ ਚਿਕਨ,
ਉਡੀਕ ਰਹੇ ਆ ਕੋਈ ਬਿਮਾਰ ਹੋਵੇ, ਕੋਈ ਮਰੇ, ਉਸ ਤੋਂ ਬਾਅਦ ਕੋਈ ਕਾਰਵਾਈ ਕਰਨਗੇ।
ਹਾਂ, ਚਿਕਨ ਗੁਨੀਆ ਵਰਗੀਆਂ ਵੀ ਬਿਮਾਰੀਆਂ ਆਈਆਂ ਨੇ, ਹਾਲਾਂਕਿ ਇਸ ਤੋਂ ਪਹਿਲਾਂ ਕਦੀ ਨਾਮ ਹੀ ਨਹੀਂ ਸੁਣਿਆ। ਲਾਸਟ ਅਖੀਰ ਵਾਰ ਜੋ ਬਿਮਾਰੀਆਂ ਹੋਈਆਂ, ਕੋਈ ਹੱਲ ਸਹੀ ਤਰ੍ਹਾਂ ਨਿਕਲਿਆ ਨਹੀਂ, ਲੋਕਾਂ ਦੇ ਹੱਡ ਪੈਰ ਜਿਹੜੇ ਕਮਜ਼ੋਰ ਹੋਣੇ ਸ਼ੁਰੂ ਹੋ ਗਏ ਸੀਗੇ।
ਜੀ ਜੀ ਜੀ
ਇਹੀ ਲੱਗਦਾ ਕਿ ਸਭ ਤੋਂ ਵੱਡਾ ਕਾਰਨ ਹੈ।
ਬਿਲਕੁਲ ਸਰ, ਬਿਲਕੁਲ। ਦੇਖੋ, ਇਸ ਟਾਈਮ ਤੁਹਾਨੂੰ ਪਤਾ ਮੌਸਮ ਵੀ ਕਿਹੋ ਜਿਹਾ, ਮੀਂਹ ਪਾਣੀ ਦਾ ਦਿਨ ਹੈ। ਜੇ ਹੋਰ ਮੀਂਹ ਪੈ ਗਿਆ ਤਾਂ ਇੱਥੇ ਹੋਰ ਬੁਰੇ ਹਾਲਾਤ ਹੋਏ ਨੇ, ਇਹ ਤਾਂ ਬਿਮਾਰੀ ਹੋਰ ਜ਼ਿਆਦਾ ਲੋਕਾਂ ਨੂੰ ਲੱਗੇਗੀ।
ਧੰਨਵਾਦ।
ਸਾਨੂੰ ਐਂ ਲੱਗ ਰਿਹਾ ਜਿਵੇਂ ਕੋਈ ਮਰੇ, ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਫਿਰ ਪ੍ਰਸ਼ਾਸਨ ਚੁਕੰਨਾ ਹੋਏਗਾ।
ਜੇ ਕੋਈ ਵੈਸੇ ਬਿਮਾਰ ਬੰਦਾ ਇੱਥੇ ਆ ਜਾਏ ਤੇ ਉਹ ਵੈਸੇ ਮਰ ਜਾਊਗਾ।
ਵੈਸੇ ਮਰੇਗਾ ਸਰ, ਪੱਕੀ ਗੱਲ ਹੈਗੀ ਆ। ਜਿਸ ਹਿਸਾਬ ਨਾਲ ਤੁਸੀਂ ਹਾਲਾਤ ਵੇਖ ਹੀ ਰਹੇ ਹੋ, ਕੀ ਹਾਲਾਤ ਹੈਗੇ ਆ।
ਬਿਲਕੁਲ, ਇਹ ਅੰਮ੍ਰਿਤਸਰ ਗੁਰੂ ਨਗਰੀ ਜਿਸ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ। ਆਜੋ ਆਜੋ ਭਾਜੀ, ਆਜੋ ਤੁਸੀਂ ਆਜੋ। ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ ਹੈ।
ਪਾਈਆਂ ਉਹਨਾਂ ਦਾ ਤੇ ਬੁਰਾ ਹਾਲ ਹੈ, ਜਿਹਨੇ ਨਿੱਕਰਾਂ ਪਾਈਆਂ ਉਹਨਾਂ ਦਾ ਤੇ ਬੁਰਾ ਹਾਲ ਹੈ।
ਹਾਂਜੀ,
ਦੇਖੋ ਨਾ,
ਕੀ ਕਰੇਗਾ ਬੰਦਾ, ਕਿਵੇਂ ਕਿਵੇਂ ਰਹੇਗਾ ਫਿਰ?
ਕੁਛ ਨਹੀਂ ਹੋਣਾ ਮਹਾਰਾਜ, ਕਮਿਸ਼ਨ ਨੇ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ। ਮੈਂ ਦੱਸ ਦੇਣਾ, ਮੇਰੀ ਗੱਲ ਸੁਣੋ, ਕਮਿਸ਼ਨ, ਮੈਂ ਕਚਹਿਰੀ ਪਾਰਕਿੰਗ ਦਾ ਕੰਮ ਕਰਦਾ ਨਾ, ਸਾਡੇ ਉੱਥੇ ਬੜਾ ਕੰਮ ਸੀ।
ਨਗਰ ਨਿਗਮ ਦੀ ਕੋਈ ਉਧਰ ਸਾਹਮਣੇ ਦੇਖੋ ਮਾੜਾ ਜਿਹਾ। ਹੂੰ
ਅਸੀਂ ਛੇ ਮਹੀਨੇ ਲਗਾਤਾਰ ਉੱਥੇ ਰਿਪੋਰਟ ਦਿੰਦੇ ਰਹੇ ਹਾਂ ਡੀਸੀ ਨੂੰ, ਉਹਨਾਂ ਨੂੰ ਦਿੰਦੇ ਰਹੇ ਹਾਂ, ਕੋਈ ਸੁਣਾਈ ਕੋਈ ਸੁਣਾਈ ਕੋਈ ਸੁਣਾਈ ਨਹੀਂ, ਕੋਈ ਸੁਣਾਈ।
ਕੋਈ ਕੋਈ ਸੁਣਦਾ ਨਹੀਂ। ਕੀ ਕਾਰਨ ਸਮਝਦੇ ਹੋ?
ਹਾਰ ਕੇ ਮੈਂ ਇੱਕ
ਤੁਹਾਡੇ ਟੈਕਸ ਦੇ ਪੈਸੇ ਦਿੱਤਿਆਂ ਦੀ ਅੱਜ ਤਨਖਾਹਾਂ ਜਾ ਰਹੀਆਂ ਸਰਕਾਰੀ ਅਫਸਰਾਂ ਨੂੰ।
ਮੈਂ ਦੱਸਾਂ ਤੁਹਾਨੂੰ ਮੈਂ ਦੱਸਾਂ ਤੁਹਾਨੂੰ ਇੱਕ ਹਫ਼ਤਾ ਲਗਾਤਾਰ ਮੈਂ ਵੀਡੀਓ ਪਾਈ ਲਗਾਤਾਰ ਸਵੇਰ ਤੇ ਮੈਂ ਵਿਚਕਾਰ ਕੂੜਾ ਕਰਦਾ ਰਿਹਾ ਸੜਕ ਤੋਂ ਵਿਚਕਾਰ ਚੀ ਕੋਈ ਚੀਜ਼ ਨਾਲ।
ਅੱਛਾ, ਹਾਂ
ਤੇ ਮੈਡਮ ਲੰਘੀ, ਉਹ ਏਡੀਸੀ ਮੈਡਮ ਲੰਘੀ, ਉਹ ਲੰਘੀ, ਕਹਿੰਦੀ ਜੀ ਇਹ ਵਿਚਕਾਰ ਕੂੜਾ ਕਿਹਨੇ ਕੀਤਾ? ਮੈਂ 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 ਕੀਤਾ।
ਹੂੰ
ਤੇ ਕਿਉਂ ਕੀਤਾ? ਮੈਂ ਕਿਹਾ ਜੀ ਇਹ ਮੈਂ ਗੱਡੀ ਲਵਾਉਣੀ ਹੁੰਦੀ ਆ ਤੇ ਮੈਂ ਗੱਡੀ ਤੇ ਲਵਾਵਾਂ, ਕਾਰਾਂ ਕਿੱਥੇ ਲਵਾਵਾਂ ਕਾਰਾਂ?
ਹਾਂ
ਮੈਂ ਮੈਂ ਵਿਚਕਾਰ ਕੀਤਾ ਮੈਂ ਕੂੜਾ, ਤੇ ਕੂੜਾ ਵਿਚਕਾਰ ਕੀਤਾ। ਕਹਿੰਦੇ ਉਹ ਉਤਰੀ ਮੇਰੇ ਫੋਟੋ ਖਿੱਚੀ ਉਹਨੇ। ਇੱਕ ਹੱਥ ਫੇਰਾ ਨੋਟਿਸ ਦਿੱਤਾ ਉਹਨਾਂ ਨੂੰ, ਕਾਰਪੋਰੇਸ਼ਨ ਨੂੰ, ਤੇ ਕਾਰਪੋਰੇਸ਼ਨ ਆਈ ਪੰਦਰਾਂ ਦਿਨ ਬਾਅਦ ਆਈ ਵੀ ਗੱਡੀਆਂ ਲੈ ਕੇ ਸਾਫ਼ ਕੀਤਾ, ਪਰ ਉੱਦਾਂ ਹੀ ਪਿਆ ਰਿਹਾ, ਉੱਦਾਂ ਹੀ ਪਿਆ।
ਹਾਂ ਪੰਦਰਾਂ ਦਿਨ ਉਹ ਕੂੜੇ ਦੇ ਢੇਰ ਉੱਦਾਂ ਹੀ ਪਏ ਰਹੇ।
ਤੇ ਉਹ ਜਿੱਥੇ ਡਰਮ ਰੱਖ ਕੇ ਗਏ ਆ, ਉਹ ਉਹ ਫਿਰ ਉਸ ਤਰ੍ਹਾਂ ਹੀ ਹੋ ਗਿਆ, ਫਿਰ ਉਸ ਤਰ੍ਹਾਂ ਹੀ ਹੋ ਗਿਆ, ਸੇਮ ਟੂ ਸੇਮ ਫਿਰ ਉਸ ਤਰ੍ਹਾਂ ਹੀ ਹੋ ਗਿਆ।
ਠੀਕ ਹੈ,
ਤੇ ਕਚਹਿਰੀ ਜਾ ਕੇ ਪੈ- ਇੱਕ ਨੰਬਰ ਗੇਟ ਦੇ ਬਾਹਰ ਦੇਖੋ ਹਾਲ, ਇੱਕ ਕਚਹਿਰੀ ਦਾ ਇੱਕ ਨੰਬਰ ਗੇਟ ਹੈ ਪਹਿਲੇ ਤੇ।
ਧੰਨਵਾਦ ਭਾਜੀ। ਹੂੰ ਜ਼ਰੂਰ ਉਧਰ ਵੀ ਜਾਵਾਂਗੇ ਆਪਾਂ। ਅੰਮ੍ਰਿਤਸਰ ਦੇ ਇੱਕ ਇੱਕ ਮੁੱਦੇ, ਗਲੀਆਂ ਦੇ ਮੁੱਦੇ ਆਪਾਂ ਸਾਰੇ ਅੱਜ ਵਿਖਾਵਾਂਗੇ ਲੋਕਾਂ ਨੂੰ।
ਤੁਸੀਂ ਕਚਹਿਰੀ ਦਾ ਇੱਕ ਨੰਬਰ ਪਹਿਲਾ ਨੰਬਰ ਗੇਟ ਹੈ ਨਾ, ਪਹਿਲਾ ਨੰਬਰ ਗੇਟ, ਇਹਦਾ ਵੀ ਦੇਖੋ, ਤਰਨਤਾਰਨ ਦਾ ਗੇਟ ਦੇਖੋ, ਮਜੀਠੇ ਦਾ ਗੇਟ ਦੇਖੋ, ਦੇਖੋ ਉਹਦਾ ਦੇਖੋ ਕਿ ਕਿੰਨੀ ਸਫਾਈ ਉੱਥੇ। ਜਿੱਥੇ ਦੇਖੋ ਜਾ ਕੇ ਇੱਕ ਨੰਬਰ ਗੇਟ ਦੀ, ਜੇ ਤਰਨਤਾਰਨ ਜਾ ਕੇ ਕਚਹਿਰੀ ਉਹਦੀ ਦੇਖੋ ਕੀ ਤੇ ਕਚਹਿਰੀ, ਇਹ ਕਚਹਿਰੀ ਦਾ ਗੇਟ ਦੇਖੋ, ਇੱਕ ਨੰਬਰ ਗੇਟ ਕਿੰਨਾ ਗੰਦ ਹੈ, ਠੀਕ ਹੈ ਨਾ।
ਧੰਨਵਾਦ ਭਾਜੀ, ਧੰਨਵਾਦ। ਕੁਝ ਗੱਲਾਂ ਤੁਸੀਂ ਧਿਆਨ ਦੇ ਵਿੱਚ ਲਿਆਂਦੀਆਂ ਸਾਡੇ, ਆਪਾਂ ਜ਼ਰੂਰ ਗੁਰੂ ਨਗਰੀ ਦੇ ਇੱਕ ਇੱਕ ਮੁੱਦੇ ਜਿਹੜੇ ਨੇ ਲੋਕਾਂ ਦੇ ਉਹ ਚੁੱਕਾਂਗੇ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ, ਉਹਨਾਂ ਦੀ ਮੁਸ਼ਕਲਾਂ ਦਾ ਹੱਲ ਹੋ ਸਕੇ। ਸੋ ਅੱਗੇ ਤੱਕ ਤਸਵੀਰ ਜੇਕਰ ਮੈਂ ਲੈ ਕੇ ਜਾਵਾਂ ਤਾਂ ਦੂਰ ਦੂਰ ਤੱਕ ਤੁਹਾਨੂੰ ਇਹ ਗੰਦਗੀ ਦੇ ਢੇਰ ਲੱਗੇ ਹੋਏ ਨਜ਼ਰ ਆਉਣਗੇ। ਹਾਲਾਂਕਿ ਇਹ ਰਾਮਬਾਗ ਦੇ ਵਿੱਚ ਇੱਕ ਸਭ ਤੋਂ ਪੁਰਾਣਾ ਸਰਕਾਰੀ ਸਕੂਲ ਵੀ ਹੈਗਾ ਆ, ਜਿੱਥੇ ਵਿਦਿਆਰਥੀ ਆਉਂਦੇ ਨੇ ਆਪਣੇ ਭਵਿੱਖ ਨੂੰ ਸਫਲਾ ਕਰਨ ਵਾਸਤੇ, ਆਪਣਾ ਜਿਹੜਾ ਭਵਿੱਖ ਆ ਉਹ ਸਫਲਾ ਹੋ ਸਕੇ। ਸੋ ਇਹ ਉਹ ਗਲੀ ਹੈਗੀ ਆ। ਜੇਕਰ ਕਿਸੇ ਨੇ ਗਲੀ ਦੇਖੋ, ਹੁਣ ਇਹ ਬੇਜ਼ੁਬਾਨ ਜਾਨਵਰ ਉੱਥੇ ਬੈਠਾ ਆ, ਠੀਕ ਹੈ, ਉਹ ਤੇ ਆਪਣੀ ਸਮਝਦਾਰੀ ਕਿ ਠੰਡਕ ਪਾਣੀ ਹੈ, ਮੈਨੂੰ ਠੰਡਕ ਮਿਲ ਸਕੇ, ਉਸ ਅਕੋਰਡਿੰਗ ਬੈਠਾ, ਪਰ ਉਹ ਬੇਜ਼ੁਬਾਨ ਨੂੰ ਇਹ ਨਹੀਂ ਪਤਾ ਕਿ ਇਸ ਦੇ ਵਿੱਚ ਕਿੰਨੀਆਂ ਬਿਮਾਰੀਆਂ ਹੋ ਸਕਦੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਮੈਨੂੰ ਲੱਗ ਸਕਦੀਆਂ ਨੇ। ਤੇ ਇਹ ਗੁਰੂ ਨਗਰੀ ਦੀ ਸਬਜ਼ੀ ਮੰਡੀ ਰਾਮਬਾਗ ਦੇ ਹਾਲ ਹੈਗੇ ਨੇ। ਅੱਗੇ ਚੱਲਦੇ ਹਾਂ, ਇਸ ਤੋਂ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਰੁੱਖ ਕਰਾਂਗੇ।
ਖਾਸ ਕਰਕੇ ਇਹ ਲੋਕ ਮੁੱਦੇ ਗੁਰੂ ਨਗਰੀ ਦੇ ਲੋਕਾਂ ਦੇ ਨੇ। ਭਾਜੀ, ਕੀ ਮੁਸ਼ਕਲਾਂ ਆ ਰਹੀਆਂ ਇੱਥੇ, ਜਿਵੇਂ ਪਾਣੀ ਦੇ ਢੇਰ ਲੱਗੇ ਆ?
ਭਾਜੀ, ਮੈਂ ਕਹਿੰਦਾ ਬਹੁਤ ਬਿਮਾਰ ਆ ਬੰਦੇ ਹੋਣ ਦੇ ਇੱਥੇ ਤੇ ਬੁਰਾ ਹਾਲ ਆ। ਲੋਕੀ ਜਿਹੜਾ ਵੀ ਆਂਦਾ ਵਾ, ਗਾਲਾਂ ਕੱਢ ਕੇ ਜਾਣ ਡਿਆ ਵਾ। ਇੰਨਾ ਕਿ ਬਹੁਤ ਬਹੁਤ ਬੁਰਾ ਹਾਲ ਆ। ਇੰਨਾ ਕਿ ਲੋਕੀ ਬਿਮਾਰ ਹੋਏ ਗਲੀ ਦੇ ਵਿੱਚ, ਪਤਾ ਨਹੀਂ ਕਿੰਨੇ ਕੁ ਜਾਣੇ ਬਿਮਾਰ ਹੋ ਗਏ ਗਲੀ ਦੇ ਵਿੱਚ।
ਕੋਈ ਸਾਰ ਲੈਣ ਨਹੀਂ ਆਉਂਦਾ ਇੱਥੇ?
ਕੋਈ ਪੁੱਛਣ ਗਿੱਛਣ ਨਹੀਂ ਆਂਦਾ।
ਕੋਈ ਪੁੱਛਣ ਹੀ ਨਹੀਂ ਆਉਂਦਾ ਡੇ।
ਇੱਥੇ ਧੰਨੇ ਲਾਏ ਆ।
ਹਾਂਜੀ।
ਕੱਲ ਜਨਾਨੀ ਵਿਚਾਰੀ ਸਾਡੀ ਗਲੀ ਦੀ ਡਿੱਗੀ ਵਿਚਾਰੀ, ਉਸ ਦਵਾਈ ਦੂਈ ਲੈ ਕੇ ਆਈ ਹੈ।
ਅੱਛਾ, ਪਾਣੀ
ਕ- ਕ- ਅਹ ਇਹਨਾਂ ਇਹ- ਇਹ ਮਹੀਨੇ ਦੇ ਉੱਤੇ ਹੈ।
ਤੇ ਜੇ ਕੋਈ ਮਰ ਜੇ ਗਰਮ ਗੰਦੇ ਪਾਣੀ ਨਾਲ, ਕੋਈ ਤਿਲਕ ਕੇ ਮਰ ਜੇ, ਕੀ ਹੋਏਗਾ?
ਬੜੇ ਨੇ ਗਲੀ 'ਚ ਬਿਮਾਰ ਬਹੁਤ ਜ਼ਿਆਦਾ ਨੇ ਲੋਕ।
ਅੱਛਾ,
ਹਾਂਜੀ।
ਇਹ ਛੋਟੇ ਛੋਟੇ ਡਿੱਗਦੇ ਨੇ ਉੱਥੇ ਪ- ਨਾਲੀਆਂ ਦੇ ਵਿੱਚ ਡਿੱਗੇ ਡਿੱਗੇ ਪਏ ਹੁੰਦੇ ਕਈ ਵਾਰੀ।
ਡੇਂਗੂ ਕੇਸ ਵੀ ਆਏ ਭਾਜੀ ਸਾਹਮਣੇ?
ਦੋ ਡੇਂਗੂ ਹੋ ਗਏ ਜੇ।
ਦੋ ਡੇਂਗੂ ਕੇਸ ਆਏ।
ਹਾਂਜੀ।
ਇੰਨੇ ਦੁਖੀ ਆ, ਕੋਈ ਆਂਦਾ ਹੀ ਨਹੀਂ,
ਇਹ ਲੋਕਾਂ ਦੇ ਜਵਾਬ ਨੇ। ਪ੍ਰਸ਼ਾਸਨ ਨੂੰ ਅਪੀਲ ਆ ਸਾਡੇ ਵੱਲੋਂ ਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਨਾ ਕੀਤਾ ਜਾਵੇ। ਇਹ ਲੋਕ ਵੀ ਉਹਨਾਂ ਟੈਕਸ ਤੁਹਾਨੂੰ ਦੇ ਰਹੇ ਨੇ ਜੋ ਪੋਸ਼ ਇਲਾਕਿਆਂ ਦੇ ਲੋਕ ਟੈਕਸ ਦੇ ਰਹੇ ਨੇ।
ਕੋਈ ਪ੍ਰਾਹੁਣਾ ਵੀ ਨਹੀਂ ਆ ਸਕਦਾ ਇੱਥੇ। ਪ- ਪ੍ਰਾਹੁਣਾ ਵੀ ਵਿਚਾਰੇ ਆਂਦੇ, ਮੇਰੀ ਕੁੜੀ ਆਏ, ਉਹ ਕਹਿੰਦਾ ਪਾਪਾ ਬਾਹਰ ਆਇਓ, ਪਾਪਾ ਨਹੀਂ ਜਾਣਾ ਅੰਦਰ।
ਕਿਹੜੇ ਮੂੰਹ ਨਾਲ ਬੁਲਾਵਾਂਗੇ ਘਰੇ ਜੀ?
ਕੱਲ ਆਏ, ਇਹ ਜੰਡਿਆਲੇ ਰਹਿੰਦੇ ਆ ਤੇ ਇੰਨੇ ਦੁਖੀ ਆ। ਮੈਂ ਦਿੱਲੀ ਆ, ਮੈਨੂੰ ਉਨੱਤੀ ਤਰੀਕ ਨੂੰ ਆਇਆ ਮੈਂ, ਮੁੰਡੇ ਦਾ ਵਿਆਹ ਸੀ ਇੱਥੇ। ਉਹ ਉਹ ਮੇਰੀ ਕੁੜੀ ਮੇਰੇ ਮੁੰਡੇ ਨੇ ਵੀ ਆਣਾ। ਮੈਂ ਕਿਹਾ ਹਲੇ ਨਹੀਂ ਆਣਾ ਜਦ ਤੱਕ ਸਹੀ ਨਹੀਂ ਹੋਏਗਾ।
ਕਿੰਨੇ ਕੁ ਲੋਕ ਡਿੱਗੇ, ਆਪਣੀ ਜਾਨਾਂ ਜੋਖਮ ਚ ਪਾ ਚੁੱਕੇ ਆ?
ਇੱਥੇ ਇੱਥੇ ਤਿੰਨ ਚਾਰ ਜਨਾਨੀਆਂ ਡਿੱਗ ਪਈਆਂ, ਇੱਕ ਮ- ਬੰਦਾ ਡਿੱਗਾ, ਉਹ ਪੈ ਡਿਸ ਹਿੱਲੀ ਹੋਈ ਹੈ, ਉਹ ਘਰ ਹੈ। ਇਹਨਾਂ ਹਾਂ, ਇਹਨਾਂ ਉਹ ਬੜੀ ਮੁਸ਼ਕਲ ਹੁਣ ਬਾ- ਬਾਹਰ ਆਂਦਾ।
ਮੰਜੇ ਤੇ ਨੇ।
ਇਹ ਮਹੀਨੇ ਤੋਂ ਤਾਂ ਹੋਇਆ ਹੋਇਆ ਹੈ। ਇਹਨੇ ਮੈਂ ਕਹਿੰਦਾ ਇੰਨਾ ਪਰੇਸ਼ਾਨ, ਬਾਹਰ ਹੀ ਨਹੀਂ ਨਿਕਲੀਦਾ ਆਪਾਂ ਭੈ ਚ ਮੱਛਰ ਮੁੱਛਰ, ਇਹ ਕੋਈ ਕੰਮ ਹੋਵੇ ਕੋਈ
ਬਿਲਕੁਲ, ਆਹ ਵੇਖੋ ਕਿਵੇਂ ਗਾਰਾ ਜੰਮੀਆਂ ਪਈਆਂ ਇੱਥੇ, ਆਹ ਢੇਰ ਲੱਗੇ ਪਏ ਆ। ਕੀ ਲੋਕੀ ਇੱਥੋਂ ਖਾਣਗੇ? ਲੋਕੀ ਸਾਰੇ ਲੋਕ ਇੱਥੋਂ ਅੰਮ੍ਰਿਤਸਰ ਦੀ ਗੁਰੂ ਨਗਰੀ ਚੋਂ ਸਬਜ਼ੀਆਂ ਲੈ ਕੇ ਜਾਂਦੇ ਆ ਕਿ ਘਰ ਦੇ ਵਿੱਚ ਅਸੀਂ ਰੋਟੀ ਪਕਾਉਣੀ ਹੈ, ਅਸੀਂ ਸਬਜ਼ੀਆਂ ਬਣਾਉਣੀਆਂ, ਤੇ ਇਹ ਗੰਦ ਦੇ ਵਿੱਚੋਂ ਲੋਕਾਂ ਨੂੰ ਮਜਬੂਰ ਹੋ ਕੇ ਸਬਜ਼ੀਆਂ ਲੈ ਕੇ ਜਾਣੀਆਂ ਪੈਂਦੀਆਂ।
ਮੈਂ ਕਮ- ਕਮਰਾ ਚੜਾਉਣਾ ਸੀ ਆਪਣਾ ਕਿਰਾਏ ਤੇ, ਮੈਂ ਇਕੱਲਾ ਰਹਿਣਾ, ਮੇਰੇ ਬੱਚੇ ਉੱਥੇ ਮੁੰਡੇ ਦਾ ਵਿਆਹ ਤੇ ਉਹ ਆਇਆ, ਕਹਿੰਦਾ ਨਹੀਂ ਅਸੀਂ ਲ- ਲੈਣਾ ਹੀ ਨਹੀਂ, ਅਸੀਂ ਲੈਣਾ ਨਹੀਂ ਹਲੇ, ਕਹਿੰਦੇ ਅਸੀਂ ਲੈਣਾ ਨਹੀਂ।
ਅੱਛਾ, ਹੂੰ, ਹਾਂਜੀ ਹਾਂਜੀ ਭਾਜੀ।
ਆਪ ਦੇਖੋ, ਡੇਢ ਮਹੀਨਾ ਚੱਲਿਆ, ਦੋ ਮਹੀਨੇ ਨਹੀਂ ਖੁੱਲ ਸੁਣਵਾਈ ਹੈ ਨਹੀਂ ਕਿਸੇ ਦੀ ਵੀ।
ਇਹ ਦੁਕਾਨ ਆਪਣੀ ਭਾਜੀ?
ਹਾਂਜੀ, ਆਪਣੀ।
ਬੈਠਾ ਜਾਂਦਾ ਇੱਥੇ ਏਡੇ ਬੋਝ?
ਨਾ ਜੀ ਨਾ, ਕਿੱਥੇ ਬੈਠਾ ਜਾਂਦਾ ਆ। ਧੂਪਾ ਪਾ ਜਗਾ ਜਗਾ ਕੇ ਅਸੀਂ ਕੰਮ ਕਰਦੇ ਆਂ ਅੰਦਰ, ਮੱਛਰ ਇੰਨਾ ਲੜ ਲੜ ਵੱਢ ਵੱਢ ਜਾਂਦਾ ਸਾਨੂੰ। ਬੁਰੇ ਹਾਲ ਹੋਏ ਆ। ਆ ਗਲੀਆਂ ਦੇ ਅੰਦਰ ਜਾ ਕੇ ਵੇਖੋ ਮੱਛਰ ਕੀ ਹਾਲ ਹੋਇਆ ਗਲੀਆਂ ਦਾ। ਲੋਕਾਂ ਦੀਆਂ ਫਲੈਸ਼ਾਂ ਤੱਕ ਭਰੀਆਂ ਪਈਆਂ ਅੰਦਰ।
ਬਿਲਕੁਲ, ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰ ਗਲੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾਈਆਂ ਜਾਣ। ਜਿਵੇਂ ਲੋਕਾਂ ਨੇ ਦੱਸਿਆ ਹੈ ਕਿ ਇਸ ਗਲੀ ਦੇ ਵਿੱਚ ਕਈ ਲੋਕ ਡੇਂਗੂ ਕਰਕੇ ਬਿਮਾਰ ਹੋ ਚੁੱਕੇ ਆ। ਸੋ ਇਹ ਹਾਲ ਨੇ ਗੁਰੂ ਨਗਰੀ ਅੰਮ੍ਰਿਤਸਰ ਦੇ। ਬਹੁਤ ਮਾੜੀ ਗੱਲ ਆ ਕਿ ਆਪਾਂ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਦੇ ਰਹੇ ਆ, ਗੁਰੂ ਦੀ ਨਗਰੀ ਦਾ ਦਰਜਾ ਦੇ ਰਹੇ ਆ, ਪਰ ਗੁਰੂ ਨਗਰੀ ਦੇ ਕੀ ਹਾਲਾਤ ਕੀਤੇ ਨੇ ਉਹ ਤਰਸਨਯੋਗ ਹੈ, ਨਿੰਦਣਯੋਗ ਆ। ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਇਹ ਲੋਕਾਂ ਦੇ ਮਸਲੇ ਹੱਲ ਕੀਤੇ ਜਾਣ। ਜਿਹੜੇ ਲੋਕ ਤੁਹਾਨੂੰ ਟੈਕਸ ਦਿੰਦੇ ਨੇ, ਉਹਨਾਂ ਦੀ ਜਿਹੜੀ ਟੈਕਸ ਦੀ ਤਨਖਾਹਾਂ ਜਿਹੜੀਆਂ ਤੁਸੀਂ ਲੈਂਦੇ ਹੋ, ਉਹਨਾਂ ਦਾ ਮੁੱਲ ਉਹਨਾਂ ਨੂੰ ਘੱਟੋ ਘੱਟ ਜਿਹੜਾ ਉਹ ਜ਼ਰੂਰ ਮੋੜੋ, ਤਾਂ ਜੋ ਇੱਥੇ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਵੀ ਕਿਸੇ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਨਾ ਆਉਣ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।